ਅਮਰੀਕਾ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਅਮਰੀਕਾ ਦੇ ਵਿੱਚ ਇੱਕ ਵੱਡਾ ਜਹਾਜ਼ ਹਾਦਸਾ ਵਾਪਰ ਗਿਆ। ਮੌਕੇ ਦੀਆਂ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਔਰ ਅਮਰੀਕਾ ਦੇ ਦੱਖਣੀ ਨਿਊ ਜਰਸੀ ਦੇ ਵਿੱਚ ਦੋ ਜਹਾਜ਼ਾਂ ਦੀ ਆਪਸੀ ਟੱਕਰ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਦੋ ਹੈਲੀਕਾਪਟਰ ਹਵਾ ਦੇ ਵਿੱਚ ਆਪਸ 'ਚ ਟਕਰਾ ਗਏ ਔਰ ਇਹ ਖੁੱਲੇ ਮੈਦਾਨ ਦੇ ਵਿੱਚ ਜਾ ਡਿੱਗੇ ਨੇ। ਹਾਦਸੇ ਦੇ ਵਿੱਚ ਇੱਕ ਪਾਇਲਟ ਦੀ ਮੌਤ ਹੋ ਗਈ, ਜਦਕਿ ਦੂਸਰਾ ਗੰਭੀਰ ਰੂਪ ਨਾਲ ਜ਼ਖਮੀ ਦੱਸਿਆ ਜਾ। ਤਾਂ ਅਹਿਮ ਖਬਰ ਜਿਹੜੀ ਆ ਸਾਹਮਣੇ ਆਈ ਆ ਔਰ ਉਸ ਤੋਂ ਬਾਅਦ ਭਿਆਨਕ ਮੰਜ਼ਰ ਬਣਿਆ, ਖੌਫਨਾਕ ਸਥਿਤੀ ਜਿਹੜੀ ਆ ਉਹ ਦੇਖਣ ਨੂੰ ਮਿਲੀ ਆ ਤੇ ਨਾਲ ਦੀ ਨਾਲ ਬਹੁਤ ਵੱਡੇ ਸਵਾਲ ਇਸ ਵੱਡੇ ਹਾਦਸੇ ਤੋਂ ਬਾਅਦ ਦੇਖਣ ਨੂੰ ਮਿਲੇ ਨੇ। ਦੱਸ ਦਈਏ ਕਿ ਰਿਪੋਰਟਾਂ ਦੇ ਅਨੁਸਾਰ ਜਿਹੜੀਆਂ ਬਚਾਅ ਕਾਰਜਾਂ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਉਹਨਾਂ ਦੇ ਵੱਲੋਂ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਤੇ ਘਟਨਾ ਦੀ ਵੀਡੀਓ ਸਾਹਮਣੇ ਆਈ, ਜਿਸ ਵਿੱਚ ਹੈਲੀਕਾਪਟਰ ਤੇਜ਼ੀ ਨਾਲ ਜ਼ਮੀਨ ਵਿੱਚ ਘੁੰਮਦਾ ਦਿਖਾਈ ਦੇ ਰਿਹਾ। ਤਾਂ ਇਹ ਭਿਆਨਕ ਮੰਜ਼ਰ ਜਿਹੜਾ ਵਾ ਉਹ ਵਾਪਰਿਆ ਔਰ ਦੱਸ ਦਈਏ ਕਿ ਅਮਰੀਕਾ ਦੇ ਦੱਖਣੀ ਨਿਊ ਜਰਸੀ ਦੇ ਵਿੱਚ ਭਿਆਨਕ ਹਵਾਈ ਹਾਦਸੇ ਦੀ ਘਟਨਾ ਜਿਹੜੀ ਆ ਉਹ ਬੇਹੱਦ ਜ਼ਿਆਦਾ ਖੌਫਨਾਕ ਸਥਿਤੀ ਪੈਦਾ ਕਰਦੀ ਹੋਈ ਨਜ਼ਰ ਆਈ ਹੈ, ਜਿੱਥੇ ਦੋ ਹੈਲੀਕਾਪਟਰ ਹਵਾ ਦੇ ਵਿੱਚ ਟਕਰਾ ਗਏ ਔਰ ਖੁੱਲੇ ਮੈਦਾਨ ਦੇ ਵਿੱਚ ਜਾ ਡਿੱਗੇ ਨੇ। ਤਾਂ ਉਸ ਤੋਂ ਬਾਅਦ ਇਹ ਮੰਜ਼ਰ ਆਪਣੇ ਆਪ ਦੇ ਵਿੱਚ ਡਰਾ ਦੇਣ ਵਾਲਾ ਸੀ। ਹਾਲਾਂਕਿ ਹੈਲੀਕਾਪਟਰਾਂ ਦੇ ਵਿੱਚ ਦੋਨੋਂ ਪਾਇਲਟ ਹੀ ਸਵਾਰ ਸਨ ਔਰ ਇੱਕ ਪਾਇਲਟ ਦੀ ਮੌਤ ਦੀ ਖਬਰ ਔਰ ਦੂਸਰਾ ਜ਼ਖਮੀ ਜਿਹੜਾ ਵਾ ਦੱਸਿਆ ਜਾ ਰਿਹਾ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਦੱਸ ਦਈਏ ਕਿ ਇਹ ਤਸਵੀਰਾਂ ਜਿਹੜੀਆਂ ਨੇ ਬਹੁਤ ਹੈਰਾਨ ਪਰੇਸ਼ਾਨ ਕਰ ਦੇਣ ਵਾਲੀਆਂ ਔਰ ਇਹ ਮੰਜ਼ਰ ਜਿਹੜਾ ਕਾਫੀ ਜ਼ਿਆਦਾ ਖੌਫਨਾਕ ਵੀ ਦੱਸਿਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਇਸ ਪੂਰੇ ਮਾਮਲੇ ਤੇ ਬੜੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਪੂਰੇ ਮਾਮਲੇ ਨੂੰ ਬੜੀ ਗੰਭੀਰਤਾ ਦੇ ਨਾਲ ਦੇਖਿਆ ਵੀ ਗਿਆ। ਤੇ ਘਟਨਾ ਦੀ ਵੀਡੀਓ ਵੀ ਜਦੋਂ ਸਾਹਮਣੇ ਆਈ, ਜਿਸ ਵਿੱਚ ਹੈਲੀਕਾਪਟਰ ਤੇਜ਼ੀ ਨਾਲ ਜ਼ਮੀਨ ਦੇ ਵਿੱਚ ਘੁੰਮਿਆ ਤੇ ਬਚਾਅ ਕਾਰਜਾਂ ਦੀਆਂ ਟੀਮਾਂ ਨੇ ਦੱਸਿਆ ਕਿ ਉੱਥੇ ਜਿਹੜੇ ਪਾਇਲਟ ਹੀ ਸਵਾਰ ਸਨ ਔਰ ਉਸ ਤੋਂ ਬਾਅਦ ਇੱਕ ਦੀ ਮੌਤ ਹੋ ਗਈ ਔਰ ਜਦੋਂ ਇਹ ਜਹਾਜ਼ ਥੱਲੇ ਡਿੱਗੇ ਤੇ ਉੱਥੇ ਅਫਰਾ ਤਫਰੀ ਦਾ ਮਾਹੌਲ ਪੈਦਾ ਹੋ ਗਿਆ। ਕ੍ਰੈਸ਼ ਸਾਈਟ ਦੇ ਨੇੜੇ ਇੱਕ ਕੈਫੇ ਦੇ ਮਾਲਕ ਜਿਹੜੇ ਨੇ, ਉਹਨਾਂ ਨੇ ਦੱਸਿਆ ਕਿ ਪਾਇਲਟ ਰੈਸਟੋਰੈਂਟ ਵਿੱਚ ਨਿਯਮਤ ਸਨ ਤੇ ਅਕਸਰ ਇਕੱਠੇ ਨਾਸ਼ਤਾ ਕਰਨ ਆਉਂਦੇ ਸਨ ਤੇ ਜਦੋਂ ਗਾਹਕਾਂ ਨੇ ਹੈਲੀਕਾਪਟਰ ਉੱਡਦੇ ਦੇਖੇ ਤਾਂ ਇੱਕਦਮ ਹੀ ਜ਼ਮੀਨ ਤੇ ਆਉਂਦੇ ਦੇਖੇ ਤਾਂ ਆਹ ਭਿਆਨਕ ਮੰਜ਼ਰ ਕਾਫੀ ਹੈਰਾਨ ਕਰ ਦੇਣ ਵਾਲਾ ਵੀ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਤੇ ਜਿਹੜੇ ਦੋਨੋਂ ਹੈਲੀਕਾਪਟਰ ਸੀਗੇ, ਜਹਾਜ਼ ਸੀਗੇ, ਉਹ ਜ਼ਮੀਨ ਤੇ ਡਿੱਗੇ ਤਾਂ ਉੱਥੇ ਲੋਕਾਂ ਦਾ ਵੱਡਾ ਇਕੱਠ ਵੀ ਦੇਖਣ ਨੂੰ ਮਿਲਿਆ। ਬਚਾਅ ਕਾਰਜਾਂ ਦੀਆਂ ਟੀਮਾਂ ਜਾਂਚ ਕਰ ਰਹੀਆਂ ਨੇ ਕਿ ਆਖਰ ਇਹ ਹਾਦਸਾ ਕਿਵੇਂ ਵਾਪਰਿਆ ਤਾਂ ਇਹ ਹਾਦਸੇ ਦੇ ਵਾਪਰਨ ਦਾ ਮੁੱਖ ਕਾਰਨ ਕੀ ਸੀਗਾ, ਕਿ ਕਿਹੜੇ ਕਾਰਨਾਂ ਦੇ ਕਰਕੇ ਹਾਦਸਾ ਵਾਪਰਿਆ ਤੇ ਉਸ ਤੋਂ ਬਾਅਦ ਪੂਰੀ ਸਥਿਤੀ ਦਾ ਬੜੀ ਗੰਭੀਰਤਾ ਦੇ ਨਾਲ ਜਾਇਜ਼ਾ ਲਿੱਤਾ ਜਾ ਰਿਹਾ। ਤੇ ਦੱਸ ਦਈਏ ਕਿ ਹੁਣ ਆਏ ਦਿਨ ਅਮਰੀਕਾ ਤੋਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਜਹਾਜ਼ ਹਾਦਸੇ ਵਾਪਰਦੇ ਨੇ ਔਰ ਜਿੱਥੇ ਖੌਫਨਾਕ ਮੰਜ਼ਰ ਵੀ ਜਿਹੜਾ ਵਾ ਦੇਖਣ ਨੂੰ ਮਿਲਦਾ ਹੈ। ਤਾਂ ਆਹ ਤਸਵੀਰਾਂ, ਆਹ ਵੀਡੀਓਜ਼ ਜਿਹੜੀਆਂ ਵਾਇਰਲ ਹੋਈਆਂ, ਤੁਸੀਂ ਜ਼ਰਾ ਧਿਆਨ ਨਾਲ ਦੇਖ ਸਕਦੇ ਹੋ। ਤੇ ਨਾਲ ਹੀ ਜਿਹੜੇ ਹੁਣ ਜਹਾਜ਼ਾਂ 'ਚ ਸਫ਼ਰ ਕਰਦੇ ਨੇ ਲੋਕ ਤੇ ਉਹਨਾਂ ਦੇ ਮਨਾਂ ਦੇ ਵਿੱਚ ਕਾਫੀ ਡਰ ਪੈਦਾ ਹੋਇਆ, ਕਿਉਂਕਿ ਇਹ ਜਹਾਜ਼ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ ਨੇ।